ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਇੱਕ ਪਾਸੇ, ਦੂਜੇ ਪਾਸੇ ਪੰਜਾਬ ਸਰਕਾਰ। ਮੁੱਖ ਮੰਤਰੀ ਦੀ ਉਸ ਬੀਤੇ ਦਿਨ ਵਾਲੀ ਜਿਹੜੀ ਮੀਟਿੰਗ ਸੀ, ਉਸ ਤੋਂ ਬਾਅਦ ਜੋ ਜੋ ਸਾਹਮਣੇ ਆਇਆ ਤੁਸੀਂ ਸਾਰੇ ਜਾਣ ਚੁੱਕੇ ਹੋ। ਕਿਸਾਨ ਜਥੇਬੰਦੀਆਂ ਨੇ ਆਪਣੀ ਕੂਚ ਕਰਨ ਦੀ ਤਿਆਰੀ ਕਰ ਲਈ ਹੈ, ਕਿਸਾਨ ਹਿਰਾਸਤ 'ਚ ਵੀ ਲਏ ਗਏ ਨੇ ਸਾਰੇ ਮਾਮਲੇ ਉੱਤੇ। ਔਰ ਇੱਕ ਅੱਜ ਮੁੱਖ ਮੰਤਰੀ ਦੀ ਜਿਹੜੀ ਘੁਰਕੀ ਸੀ ਅਫਸਰਾਂ ਨੂੰ ਲੈ ਕੇ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਕੋਈ ਸਮਝੌਤਾ ਨਹੀਂ ਹੈ, ਜੇ ਕੰਮ ਤੇ ਪਰਤਣਾ ਠੀਕ ਹੈ, ਨਹੀਂ ਤੇ ਅਸੀਂ ਸਸਪੈਂਡ ਕਰ ਦਿਆਂਗੇ ਤੇ ਰਜਿਸਟਰੀਆਂ ਦੇ ਕੰਮ ਲਈ ਅਸੀਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਣਾ। ਇਹ ਦੋ ਮੁੱਦੇ ਬੜੇ ਚਰਚਾ ਦਾ ਵਿਸ਼ਾ ਰਹੇ। ਮੇਰੇ ਨਾਲ ਜੁੜ ਚੁੱਕੇ ਨੇ Malwinder Singh Mali ਜੀ, ਬੇਬਾਕ ਟਿੱਪਣੀਆਂ ਲਈ ਜਾਣੇ ਜਾਂਦੇ ਨੇ, ਵਿਸ਼ਲੇਸ਼ਕ ਨੇ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਜੇਕਰ ਕਿਸਾਨ ਜਥੇਬੰਦੀਆਂ ਦੀ, ਕਿਸਾਨਾਂ ਦੇ ਮੁੱਦਿਆਂ ਦੀ ਤੇ ਉਸ ਪਾਸਿਓਂ ਮੁੱਖ ਮੰਤਰੀ ਭਗਵੰਤ ਮਾਨ ਦੇ ਸਖਤੀ ਵਾਲੇ ਲਹਿਜੇ ਦੀ ਗੱਲ ਕਰੀਏ, ਜਦੋਂ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਹੈ, ਤਸਵੀਰਾਂ, ਬਿਆਨ ਸੁਣਦੇ ਹੋ, ਪੜ੍ਹਦੇ ਹੋ, ਕੀ ਮਹਿਸੂਸ ਕੀਤਾ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਭਗਵੰਤ ਮਾਨ ਨੇ ਇੱਕ ਵਾਰ ਪਹਿਲਾਂ ਵੀ ਕਿਹਾ ਸੀ ਜਦੋਂ ਡੱਲੇਵਾਲ ਉਹਨਾਂ ਨੇ ਚੰਡੀਗੜ੍ਹ ਧਰਨਾ ਲਾਇਆ ਸੀ, ਇਹਨਾਂ ਨੇ ਰੋਕਿਆ ਸੀ ਜਹਾਜ਼ ਚੜ੍ਹ ਗਿਆ ਸੀ ਇਹ ਦਿੱਲੀ ਨੂੰ ਤੇ ਲੋਕਾਂ ਨੇ ਆਲੋਚਨਾ ਕੀਤੀ ਸੀ ਤੇ ਹੁਣ ਸਾਰੇ ਨੇ ਕਿਹਾ ਸੀ ਦੋਹੇ ਗੱਲਾਂ ਨਾਲ ਨਾਲ ਨਹੀਂ ਚੱਲਦੀਆਂ ਨਾਲੇ ਧਰਨਾ ਦੇਣਾ ਤੇ ਨਾਲੇ ਗੱਲਬਾਤ ਕਰਨੀ ਉਦੋਂ ਇਹਦੀ ਕਾਫੀ ਫਜ਼ੀਹਤ ਹੋਈ ਸੀ ਲੋਕਾਂ ਨੇ, ਨਵੀਂ ਨਵੀਂ ਜੀ ਸਰਕਾਰ ਬਣੀ ਸੀ ਮਤਲਬ ਤੁਸੀਂ ਉਹ ਗੱਲਾਂ ਕਰਦੇ ਹੋ ਜਿਹੜੀਆਂ ਮਤਲਬ ਜਿਵੇਂ ਕਹਿੰਦੇ ਦੁਸ਼ਮਣ ਬਾਤ ਕਰੇ ਅਨਹੋਣੀ ਹਮੇਸ਼ਾ ਹੀ ਅੰਦੋਲਨ ਹੁੰਦੇ ਨੇ, ਅੰਦੋਲਨ ਦੌਰਾਨ ਇਹ ਗੱਲਾਂ ਬਾਤਾਂ ਹੁੰਦੀਆਂ ਨੇ, ਨੋਟਿਸ ਦਿੱਤੇ ਜਾਂਦੇ ਨੇ, ਮੁਲਾਜ਼ਮ ਨੇ ਜਿਹੜੇ ਨੋਟਿਸ ਦਿੰਦੇ ਨੇ ਪਹਿਲਾਂ, ਤਾਂ ਕਿ ਹੜਤਾਲ ਤੋਂ ਪਹਿਲਾਂ ਕੋਈ ਉਹ ਮਸਲੇ ਦਾ ਹੱਲ ਕੱਢਿਆ ਜਾਵੇ।
ਜੀ, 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 ਜੀ। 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 ਜੀ,
ਸੋ ਇਸ ਕਰਕੇ ਇਹਨਾਂ ਨੇ ਉਹਨਾਂ ਨੂੰ ਬੁਲਾਇਆ ਸੀ, ਉਹ ਗਏ ਸੀ। ਤੇ ਫਿਰ ਇਹ ਕਹਿਣਾ ਕਿ ਪਹਿਲੀ ਗੱਲ ਤਾਂ ਜਿੰਨੀ ਗੱਲ ਹੋਈ ਆ ਉਹ ਵੀ ਰੱਦ, ਦੂਜੀ ਗੱਲ ਮੀਟਿੰਗ ਤੇ ਅੰਦੋਲਨ ਨਾਲ ਨਾਲ ਨਹੀਂ ਚੱਲਦੇ, ਇਹ ਤਾਂ ਸਿਰੇ ਦੀ ਤਾਨਾਸ਼ਾਹੀ ਆ, ਫਾਸ਼ੀਵਾਦ ਆ ਜੀ। ਤੇ ਇਹੀ ਮੋਦੀ ਕਹਿੰਦਾ ਸੀ ਉਦੋਂ ਕਿਸਾਨਾਂ ਨੂੰ ਵੀ ਗੱਲਬਾਤ ਤੇ 8 ਮਹੀਨੇ ਮੇਰਾ ਖਿਆਲ ਆ ਕਿੰਨੇ ਮਹੀਨੇ ਕੋਈ ਮੀਟਿੰਗ ਦੀ ਟਾਈਮ ਨਹੀਂ ਦਿੱਤਾ ਸੀ ਉਦੋਂ ਇੱਕ ਤਰਫਾ ਐਲਾਨ ਕੀਤਾ ਸੀ ਵਾਪਸ ਲੈਣ ਦਾ।
ਜੀ,
ਮਤਲਬ ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੀਆਂ ਨੇ, ਵੱਡੀ ਗਿਣਤੀ 'ਚ ਜਥੇਬੰਦੀਆਂ ਨੇ। ਹੁਣ ਮਸਲਾ ਇਹ ਥੋੜਾ ਵੀ ਸਾਰੀਆਂ ਮੰਗਾਂ ਨੇ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਨੇ ਪਹਿਲੀ ਗੱਲ ਤਾਂ ਜਿਹੜੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ ਤੁਸੀਂ ਵਾਜਬ ਕਹਿੰਦੇ ਰਹੇ ਹੋ ਉਹਨਾਂ ਨੂੰ, ਉਹਨਾਂ 'ਚ ਨਾ ਖੜੋ ਉਹਨਾਂ ਦੇ, ਜਿਵੇਂ ਕੈਪਟਨ ਅਮਰਿੰਦਰ ਖੜਦਾ ਰਿਹਾ ਜੀ, ਮੁੱਦੇ ਵੀ ਪਾਉਂਦਾ ਰਿਹਾ, ਪੰਜਾਬ 'ਚ ਉਹਨਾਂ ਨੂੰ ਰਾਹ ਵੀ ਦਿੰਦਾ ਰਿਹਾ, ਕੋਈ ਕੇਸ ਵੀ ਨਹੀਂ ਕਿਸੇ ਤੇ ਬਣਾਇਆ।
ਜੀ।
ਦੂਜੀਆਂ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ ਉਹ ਤੁਸੀਂ ਹੱਲ ਕਰੋ।
ਅੱਜ ਜੋ ਮੁੱਖ ਮੰਤਰੀ ਦਾ ਬਿਆਨ ਸੀ ਨਾ, ਜਦੋਂ ਮੀਡੀਆ ਦੇ ਮੁਖਾਤਬ ਹੋਏ ਤੇ ਉਹਨਾਂ ਨੇ ਜਵਾਬ ਦਿੱਤਾ ਮੋੜਵਾਂ, ਜਦੋਂ ਕਿਸਾਨ ਆਗੂ ਰਾਜੇਵਾਲ ਸਾਹਿਬ, ਉਗਰਾਹਾਂ ਜੀ ਤੇ ਡਕੌਂਦਾ ਜਥੇਬੰਦੀ, ਹੋਰ ਵੀ ਸਾਰੀਆਂ ਕਿਰਤੀ ਕਿਸਾਨ ਯੂਨੀਅਨ, ਉਹਨਾਂ ਦੇ ਬਿਆਨ ਦੇ ਵਿੱਚ ਜਵਾਬ 'ਚ ਇਹ ਦਿੱਤਾ ਕਿ ਮੈਨੂੰ ਇਸ ਤਰ੍ਹਾਂ ਮਹਿਸੂਸ ਜਿਵੇਂ ਕਰਵਾਇਆ ਗਿਆ ਜਾਂ ਉਹਨਾਂ ਦੇ ਬਿਆਨ ਤੋਂ ਲੱਗਿਆ ਕਿ ਜਿਵੇਂ ਉਹ ਡਰ ਦੇ ਮਾਰੇ ਮੀਟਿੰਗ ਕਰ ਰਹੇ ਆ। ਕਹਿੰਦੇ ਇਹ ਕਿੱਥੋਂ ਦੀ ਗੱਲ ਹੋਈ ਕਿ ਅਸੀਂ ਧਰਨੇ ਦੀ ਕਾਲ ਦਿੱਤੀ ਸੀ ਤਾਂ ਮੀਟਿੰਗ ਕਰ ਰਹੇ ਆ, ਇਸ ਤਰ੍ਹਾਂ ਥੋੜੀ ਕਰਦਾ ਹੁੰਦਾ ਕੋਈ।
ਨਹੀਂ, ਡਰਨਾ ਕਿਉਂ ਨਹੀਂ ਚਾਹੀਦਾ ਜੀ?
ਜੇ ਪੰਜਾਬ ਦੀ ਐਡੀ ਵੱਡੀ ਕਿਸਾਨਾਂ ਦੀ ਧਿਰ ਜਿਹੜੀ ਉਹ ਅੰਦੋਲਨ ਦੇ ਰਾਹ ਪੈ ਰਹੀ ਆ, ਉਹ ਕੋਈ ਜਿੱਦ ਕੱਢਣੀ ਆ ਤੁਸੀਂ ਉਹਨਾਂ ਨਾਲ? ਇਹਦੀ ਵੀਡੀਓ ਅੱਜ ਫੇਰ ਚੱਲ ਰਹੀ ਆ ਦੁਬਾਰੇ, ਜਦੋਂ ਇਹ ਕਿਸਾਨ ਅੰਦੋਲਨ ਦੇ ਹੱਕ 'ਚ ਬੋਲਦਾ ਵੀ ਉਹ ਕਿਸਾਨ ਆ ਪੈਦਾ ਕਰਦਾ ਤਾਂ ਸਾਰਾ ਮੁਲਕ ਜਾਂਦਾ, ਜੇ ਕਿਸਾਨ ਨੋ ਫਾਰਮਰ ਨੋ ਫੂਡ ਕਿਹਾ, ਇਹ ਵੀ ਕਿਹਾ, ਐਂ ਲੱਗਦਾ ਜਿਵੇਂ ਕਿਸਾਨਾਂ ਨੂੰ ਤੁਸੀਂ ਇਨਸਾਨ ਹੀ ਨਹੀਂ ਸਮਝਦੇ ਹੁੰਦੇ।
ਜੀ ਪਰ ਮੁੱਖ ਮੰਤਰੀ ਨੇ ਕਿਤੇ ਆਮ ਲੋਕਾਂ ਦੀ ਨਬਜ਼ ਤਾਂ ਨਹੀਂ ਫੜ ਲਈ? ਉਹਦੇ ਵਿੱਚੋਂ ਬਿਆਨ ਦਿੱਤਾ ਹੋਵੇ, ਜਿਹੜੀ ਕੱਲ ਵੀ ਟਿੱਪਣੀ ਕੀਤੀ ਸੀ ਕਿ ਆਮ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੁੰਦੀ ਹੈ ਹੋਰਨਾਂ ਵਰਗਾਂ ਦੀ, ਉਹ ਨਹੀਂ ਹੋਣੀ ਚਾਹੀਦੀ, ਉਹਦਾ ਵੀ ਖਿਆਲ ਰੱਖਿਆ ਜਾਵੇ। ਮੁੱਖ ਮੰਤਰੀ ਨੇ ਇਹ ਬਿਆਨ ਦਿੱਤਾ ਹੈ।
ਦੇਖੋ, ਜਦੋਂ ਦਿੱਲੀ ਅੰਦੋਲਨ ਹੋਇਆ ਲੋਕਾਂ ਨੇ ਪੂਰਾ ਸਾਥ ਦਿੱਤਾ, ਖੱਜਲ ਖੁਆਰੀ ਵੀ ਨਹੀਂ ਹੋਣ ਦਿੱਤੀ ਉਹਨਾਂ ਨੂੰ, ਰਾਹ ਛੱਡੇ ਆਪਾਂ ਵੇਖਿਆ ਉਹ ਅੰਦੋਲਨ ਤੋਂ ਕਿੰਨੇ ਲੋਕ ਉਤਸ਼ਾਹਤ ਹੋਏ, ਪਰ ਉਹ ਅੰਦੋਲਨ ਦੇ ਜਿਹੜੇ ਸਬਕ ਸੀ ਖਾਸ ਕਰਕੇ ਪੁਰਅਮਨ ਤੇ ਸ਼ਾਂਤੀਪੂਰਵਕ ਅੰਦੋਲਨ ਨੰਬਰ 1, ਨੰਬਰ 2 ਵੋਟ ਦੀ ਚੋਟ, ਨੰਬਰ 3 ਤੁਹਾਨੂੰ ਖੇਤੀ ਬਾਰੇ ਕਾਨੂੰਨ ਬਣਾਉਣ ਦਾ ਹੱਕ ਨਹੀਂ ਕਿਉਂਕਿ ਰਾਜਾਂ ਦਾ ਵਿਸ਼ਾ, ਜਿਹੜਾ ਹੁਣ ਉਹਨਾਂ ਨੇ ਮਾਡਲ ਕੋਡ ਭੇਜਿਆ ਮੰਡੀਕਰਨ ਦੀ ਨੀਤੀ ਬਾਰੇ, ਇਹ ਇਸ ਕਰਕੇ ਕਿਸਾਨਾਂ ਨੇ ਉਹ ਸ਼ਬਦ ਸੀ ਜਿਹੜੇ ਆਤਮਸਾਤ ਨਹੀਂ ਕੀਤੇ।
ਜੀ, ਜੀ। ਜੀ,
ਅਸਲ 'ਚ ਕਿਸਾਨ ਅੰਦੋਲਨ ਖਨਾਚ ਪੈ ਗਿਆ ਮੁਕਾਬਲੇਬਾਜ਼ੀ ਦੇ ਰਾਹ ਵੀ ਪੈ ਗਿਆ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਤੇ ਉਹਦੇ ਕਰਕੇ ਲੋਕ, ਠੀਕ ਆ ਤੁਹਾਡੀ ਗੱਲ, ਲੋਕ ਮਤਲਬ ਥੋੜੇ ਜਿਹੇ ਨਾਰਾਜ਼ ਨੇ ਵੀ ਯਾਰ ਇਹ ਕਰੀ ਕੀ ਜਾਂਦੇ ਨੇ, ਐਡੀਆਂ ਵੱਡੀਆਂ ਗੱਲਾਂ ਨੇ।
ਜੀ, ਜੀ।
ਦੂਜਾ ਦੇਖੋ, ਭਾਜਪਾ ਦੀ ਨੀਤੀ ਆ ਬਹੁਤ ਸਪਸ਼ਟ, ਕਿਸਾਨ ਤੇ ਨਾਨ ਕਿਸਾਨ ਦੇ ਵਿੱਚ ਪਾਲਾਬੰਦੀ ਕਰਨੀ ਹਰਿਆਣੇ 'ਚ ਉਹਨਾਂ ਨੇ ਕੀਤੀ ਆ ਤੇ ਕਾਮਯਾਬੀ ਹਾਸਲ ਕੀਤੀ ਆ, ਤੇ ਸਾਡੇ ਪੰਜਾਬ 'ਚ ਵੀ ਉਹ ਇਹੀ ਕਰਨਾ ਚਾਹੁੰਦੇ ਆ।
ਜੀ।
ਰਵਨੀਤ ਬਿੱਟੂ ਦੇ ਬਿਆਨ ਤੁਸੀਂ ਸੁਣਿਆ, ਕਿਸਾਨ ਆਗੂਆਂ ਤੇ ਕਿਵੇਂ ਉਹ ਹਮਲੇ ਕਰ ਰਿਹਾ। ਤੇ ਦੂਜੇ ਪਾਸੇ ਇਹ ਆ ਜਿਹੜੀ ਜਿਵੇਂ ਨਾ ਕਾਂਗਰਸ ਮੁਕਤ ਭਾਰਤ ਦੀ ਮੋਦੀ ਦੇ ਨਾਰੇ ਨੂੰ ਕੇਜਰੀਵਾਲ ਲਾਗੂ ਕਰਦਾ ਰਿਹਾ ਉਸੇ ਤਰ੍ਹਾਂ ਇਹ ਭਾਜਪਾ ਦੀਆਂ ਸਾਰੀਆਂ ਨੀਤੀਆਂ ਨੂੰ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ, ਚਾਹੇ ਉਹ ਸਿੱਖਿਆ ਨੀਤੀ ਆ, ਚਾਹੇ ਕੋਈ ਹੋਰ ਨੀਤੀ ਆ, ਸਾਰਿਆਂ ਨੂੰ ਉਸੇ ਰੂਪ 'ਚ ਲਾਗੂ ਕਰ ਰਿਹਾ।
ਜੀ,
ਤੇ ਮਸਲਾ ਇਹ ਵਾਰ ਰਿਹਾ ਜਿਵੇਂ ਅਮਨ ਕਾਨੂੰਨ ਦਾ ਮਸਲਾ ਹੁੰਦਾ। ਇਹ ਇਸ ਕਰਕੇ ਜਿਹੜੀ ਲੋਕ ਪਹਿਲਾਂ ਖਦਸ਼ਾ ਕਰਦੇ ਸੀ ਨਾ ਵੀ ਮੁਲਕ 'ਚ ਦੋ ਧਾਰਮਿਕ ਘੱਟ ਗਿਣਤੀਆਂ ਨੇ, ਇੱਕ ਦੀ ਜੰਮੂ ਕਸ਼ਮੀਰ 'ਚ ਬਹੁਤ ਸੰਮਤੀ ਹੈ, ਇੱਕ ਦੀ ਪੰਜਾਬ 'ਚ। ਜੰਮੂ ਕਸ਼ਮੀਰ ਤੋਂ ਬਾਅਦ ਨਿਸ਼ਾਨਾ ਇਹ ਪੰਜਾਬ ਨੂੰ ਨਿਸ਼ਾਨੇ ਤੇ ਲੈਣਗੇ ਇੱਕ ਜਾਂ ਦੂਜੇ ਤਰੀਕੇ ਦੇ ਨਾਲ। ਇਹਨੇ ਹੁਣ ਤੁਸੀਂ ਇਹ ਦੇਖ ਲਓ, ਉਹਨਾਂ ਨੇ ਹਾਰਿਆ ਹੋਇਆ ਬੰਦਾ ਜਿਹੜਾ ਕਹਿੰਦਾ ਮੈਂ ਬੇਅੰਤ ਸਿੰਘ ਦਾ ਵਾਰਸ ਹਾਂ, ਜਿਹਦੀ ਵਿਰਾਸਤ ਨੂੰ ਕਾਂਗਰਸ ਵੀ ਨਹੀਂ ਅੱਗੇ ਲਿਜਾਣਾ ਚਾਹੁੰਦੀ ਵੀ ਇਹ ਪੁੱਗਦੀ ਨਹੀਂ ਸਾਨੂੰ ਹਾਰੇ ਹੋਏ ਨੂੰ ਮੰਤਰੀ ਬਣਾਇਆ ਤੇ ਉਹਨੂੰ ਰਾਜ ਸਭਾ 'ਚ ਲੈ ਕੇ ਗਏ ਤੇ ਇਹ ਨੀਤੀ ਜਿਹੜੀ ਲਾਗੂ ਕਰ ਰਿਹਾ, ਕਿਸਾਨਾਂ ਨੂੰ ਉਹਨਾਂ ਨੇ ਫਸਾ ਲਿਆ ਸ਼ੰਭੂ ਮੋਰਚੇ ਤੇ, ਖਨੌਰੀ ਮੋਰਚੇ ਤੇ, ਤੁਹਾਡੇ ਸਾਹਮਣੇ ਆ ਤੇ ਪੰਜਾਬ ਸਰਕਾਰ ਨੇ ਤੁਸੀਂ ਸ਼ੁਭ ਕਰਨ ਦੀ ਮੌਤ ਵਾਲੀ ਗੱਲ ਆ, ਉਹ ਵੀ ਪਿੱਛੇ ਲਟਕਦੀ ਫਿਰਦੀ ਆ ਜ਼ੀਰੋ FIR ਦਰਜ ਕੀਤੀ ਹੈ, ਕੋਈ ਮਾਮਲਾ ਨਹੀਂ ਬਣਿਆ ਪੰਜਾਬ ਨਾਲ ਬਹੁਤ ਸਾਰੀਆਂ ਮੰਗਾਂ ਸੰਬੰਧਿਤ ਨੇ, ਮੇਰੇ ਕਹਿਣ ਦਾ ਮਤਲਬ ਇਹ ਸੀ।
ਜੀ, ਜੀ। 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 ਅਖੀਰਲੀ ਮੀਟਿੰਗ ਵੀ ਜਿਹੜੀ ਹੋਈ ਹੈ 19 ਦਸੰਬਰ 2023 ਦੀ ਹੋਈ ਹੈ। ਕੁਝ ਕਿਸਾਨ ਆਗੂਆਂ ਨਾਲ ਸਾਡੀ ਗੱਲ ਹੋਈ, ਉਹਨਾਂ ਦੀ ਦਲੀਲ ਇਸ ਪਿੱਛੇ ਹੈ ਕਿ ਅਸੀਂ ਤੇ ਸਵਾ ਸਾਲ ਡੇਢ ਸਾਲ ਹੋ ਗਿਆ ਇੰਤਜ਼ਾਰ ਕਰਦੇ ਰਹੇ ਹਾਂ, ਮਜਬੂਰਨ ਸਾਨੂੰ ਆਉਣਾ ਪਿਆ ਹੈ, ਕਾਲ ਦੇਣੀ ਪਈ ਹੈ ਚੰਡੀਗੜ੍ਹ ਵਾਲੀ।
ਨਹੀਂ ਦੇਖੋ ਜੀ, ਪੰਜਾਬ ਨਾਲ ਸੰਬੰਧਿਤ ਬਹੁਤ ਮੁੱਦੇ ਨੇ। ਤੁਸੀਂ ਇਹ ਦੇਖੋ, ਵਾਹਗਾ ਬਾਰਡਰ ਖੋਲ੍ਹਣ ਦਾ ਸਵਾਲ ਆ ਪੰਜਾਬ ਚੋਂ ਕੌਮਾਂਤਰੀ ਉਡਾਣ ਦਾ ਸਵਾਲ ਆ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਹੀਂ ਲੱਗ ਰਹੇ, ਕਾਲਜਾਂ 'ਚ ਪ੍ਰੋਫੈਸਰ ਹੈ ਨਹੀਂ, PTA ਦੇ ਨਾਂ ਤੇ ਜਾਂ ਸੈਲਫ ਉਹ ਜਿਹੜੇ ਕੋਰਸ ਉਹਨਾਂ ਦੇ ਨਾਂ ਤੇ ਕਰੋੜਾਂ ਰੁਪਈਆ ਵਿਦਿਆਰਥੀਆਂ ਤੋਂ ਲਿਆ ਜਾ ਰਿਹਾ।
ਜੀ, ਜੀ,
ਨਹਿਰੀ ਪਾਣੀ ਦਾ ਸਵਾਲ ਆਇਆ ਪਿਆ ਮਤਲਬ ਹੋਰ ਇਹ ਤਾਂ ਕਹਿੰਦੇ ਸੀ ਨਾ ਜੇ ਖਜ਼ਾਨਾ ਖਾਲੀ ਆ ਤਾਂ ਪੀਪਾ ਕਹਿ ਦੋ।
ਜੀ।
ਹੁਣ ਇਹ ਨਾ ਤਾਂ ਇਹ ਕਹਿੰਦੇ ਆ ਵੀ ਖਜ਼ਾਨਾ ਖਾਲੀ ਆ ਤੇ ਨਾ ਕਿਸੇ ਨੂੰ ਭੋਰਾ ਦਿੰਦੇ ਆ ਕੁਛ। ਐਲਾਨ ਕਰੀ ਜਾਓ ਵੱਡੇ ਵੱਡੇ, ਆਹ 53,000 ਨੌਕਰੀ ਦੇਤੀ, ਇਸ਼ਤਿਹਾਰ ਦਿੱਤੇ ਹੋਏ ਇਸ਼ਤਿਹਾਰ ਨੂੰ, ਲਏ ਹੋਏ ਟੈਸਟ ਨੂੰ, ਉਹਨੂੰ ਕਹਿੰਦੇ ਨੇ ਅਸੀਂ ਨੌਕਰੀਆਂ ਦੇਤੀਆਂ। ਸੋ ਇਹ ਇਸ ਕਰਕੇ ਕਿਸਾਨਾਂ ਨਾਲ ਸੰਬੰਧਿਤ ਮੰਗਾਂ ਹੈਗੀਆਂ ਨੇ। ਜਿਵੇਂ ਹਰਿਆਣਾ, ਉਹਨੇ ਸਪੋਰਟ ਪ੍ਰਾਈਸ ਕੀਤੀ ਆ ਵੀ MSP ਦੇ ਵਿੱਚ ਤੇ ਖਰੀਦ ਦੇ ਵਿੱਚ ਜਿਹੜਾ ਗੈਪ ਆ ਉਹ ਅਸੀਂ ਦੇਵਾਂਗੇ। ਇਹਨਾਂ ਨੇ ਕਿਹਾ ਸੀ ਮੂੰਗੀ ਤੇ ਦੇਵਾਂਗੇ, ਮੁੜ ਕੇ ਭੱਜ ਗਏ ਉਹ ਤੋਂ। ਫਿਰ ਇਹਨਾਂ ਨੇ ਕਿਹਾ ਸੀ ਸਿੱਧੀ ਬਿਜਾਈ ਕਰੋ ਝੋਨੇ ਦੀ, 1500 ਰੁਪਏ ਏਕੜ ਦੇਵਾਂਗੇ, ਉਹ ਵੀ ਅੱਧ ਪਚੱਧ ਦਾ ਕਿਤੇ ਦਿੱਤਾ ਉਹਨੂੰ, ਉਹ ਤੋਂ ਵੀ ਭੁੱਲ ਗਏ। ਸੋ ਇਸ ਕਰਕੇ ਜੇ ਕਰਜ਼ੇ ਮਾਫ ਕਰਨ ਦੀ ਗੱਲ ਕਰਨੀ ਆ, ਉਹਦੇ ਵਿੱਚ ਵੀ ਸਟੇਟਾਂ ਨੇ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਚੱਕਣੀ ਪੈਣੀ ਆ।
ਤੁਸੀਂ ਕਈ ਕਿਸਾਨਾਂ ਦੀਆਂ ਮੀਟਿੰਗਾਂ ਨੂੰ, ਚਾਹੇ ਦਿੱਲੀ ਦਾ ਅੰਦੋਲਨ ਹੋਵੇ ਜਾਂ ਉਸ ਤੋਂ ਪਹਿਲਾਂ ਦੀ ਅਸੀਂ ਗੱਲ ਕਰੀਏ, ਹੋਰਨਾਂ ਸਰਕਾਰਾਂ ਦੇ ਵੇਲੇ ਵੀ, ਚਾਹੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਮੁੱਖ ਮੰਤਰੀਆਂ ਦੀ ਕਿਸਾਨ ਜਥੇਬੰਦੀਆਂ ਨਾਲ ਇਹ ਪਹਿਲੀ ਮੀਟਿੰਗ ਤਾਂ ਹੈ ਨਹੀਂ ਸੀ ਤੇ ਨਾ ਹੀ ਆਖਰੀ ਹੋਣੀ ਹੈ। ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਦੀ ਤਕਰਾਰ ਇਸ ਪੱਧਰ ਦੀ ਦੇਖੀ ਹੈ ਕਦੇ ਤੁਸੀਂ ਆਪਣੀ ਸੁਰਤ ਦੇ ਵਿੱਚ?
ਸਵਾਲ ਇਹ ਨਹੀਂ ਪੈਦਾ ਹੁੰਦਾ ਜੀ। ਜੇ ਮੀਟਿੰਗ ਦੇ ਵਿੱਚ ਵਿਰੋਧੀ ਧਿਰ ਜਿਹੜੀ ਉਹ ਸਖਤ ਵੀ ਹੁੰਦੀ ਸੀ, ਅੰਦੋਲਨਕਾਰੀ ਧਿਰ, ਤਾਂ ਹਮੇਸ਼ਾ ਮੁੱਖ ਮੰਤਰੀ ਹਮੇਸ਼ਾ ਨਰਮੀ ਨਾਲ, ਸਭ ਤੋਂ ਵੱਧ ਸਖਤ ਅਮਰਿੰਦਰ ਨੂੰ ਗਿਣਿਆ ਜਾਂਦਾ ਸੀ ਨਾ ਉਹਦੇ ਵੇਲੇ ਨਹੀਂ ਕੋਈ ਗੱਲ ਹੋਈ।
ਜੀ,
ਇਹ ਭਗਵੰਤ ਮਾਨ ਹੋਰੀ ਆਪ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਉੱਥੇ ਦਰ ਤੇ ਗਏ, ਤੁਸੀਂ ਦੇਖੋ ਅੱਜ ਉਹ ਵੀਡੀਓ ਚੱਲ ਰਹੀ ਆ, ਹੱਥ ਬੰਨ ਕੇ ਨਿਕਲੇ ਨੇ ਉਹ ਬਾਹਰ, ਇਹਨਾਂ ਦੇ ਮੂਹਰੇ ਖੜਿਆਂ ਦੇ ਹੱਥ ਬੰਨੇ ਹੋਏ ਨੇ ਤੇ ਉਹ ਕਹਿ ਰਿਹਾ ਵੀ ਤੁਸੀਂ ਇੱਥੇ ਮੈਨੂੰ ਦੱਸੋ, ਮੈਂ ਤੁਹਾਡੇ ਦਫ਼ਤਰ ਆ ਜਾਊਂ, ਮੈਨੂੰ ਬੁਲਾਓ ਤੁਸੀਂ, ਤੁਹਾਨੂੰ ਆਉਣ ਦੀ ਕੀ ਲੋੜ ਸੀ, ਆਓ ਅੰਦਰ ਬਹਿ ਕੇ ਗੱਲ ਕਰੀਏ।
ਜੀ, ਬਹੁਤ ਬਹੁਤ ਚੱਲ ਰਹੀ,
ਮੈਂ ਤਾਂ ਇਹ ਕਿਹਾ ਵੀ ਇਹ ਤਾਂ ਉਹੀ ਗੱਲ ਹੋ ਗਈ ਨਾ, ਪਹਿਲਿਆਂ ਨੂੰ ਚੰਗਾ ਕਹਾਉਣ ਵਾਲੇ ਰਾਹ ਤੁਰ ਪਿਆ। ਇਹ ਉਹ ਜਿੱਥੇ ਹੱਥ ਬੰਨੀ ਖੜੇ ਨੇ ਬਾਦਲ ਸਾਹਿਬ, ਉੱਥੇ ਮੂਹਰੇ ਭਗਵੰਤ ਮਾਨ ਵੀ ਖੜਾ, ਵੀਡੀਓ 'ਚ ਦੇਖ ਲਓ ਤੁਸੀਂ।
ਪਰ ਕੁਝ ਲੋਕਾਂ ਨੂੰ ਇੱਕ ਧਿਰ ਵੀ ਹੈ, ਉਹ ਵੀ ਵਰਗ ਹੈਗਾ ਪੰਜਾਬ ਦੇ ਅੰਦਰ ਜਿਨ੍ਹਾਂ ਨੂੰ ਮੁੱਖ ਮੰਤਰੀ ਦਾ ਇਹ ਲਹਿਜਾ ਬੜਾ ਪਸੰਦ ਆ ਰਿਹਾ। ਉਹ ਕਹਿੰਦੇ ਕਿ ਵਧੀਆ ਹੋਇਆ, ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਨੇ ਜਿਹੜੇ ਉਹੀ ਨਹੀਂ ਸੰਤੁਸ਼ਟ ਹੋ ਰਹੇ, ਬਾਕੀ ਸਾਰੇ ਵਰਗ ਆਪਣੀ ਆਪਣੀ ਥਾਂ ਦੇ ਉੱਤੇ। ਸਨਅਤਕਾਰ ਆ ਜਿਹੜੇ, ਉਹਨਾਂ ਨੇ ਤਾਂ ਕਦੇ ਲਾਏ ਨਹੀਂ ਧਰਨੇ, ਉਹਨਾਂ ਦੀਆਂ ਮੰਗਾਂ ਵੀ ਮੰਨੀਆਂ ਜਾ ਰਹੀਆਂ।
ਨਹੀਂ ਜੀ, ਸਨਅਤਕਾਰਾਂ ਦੇ ਧਰਨੇ ਨਹੀਂ ਲਾਏ, ਠੀਕ ਹੈ ਗੱਲ ਇਹ, ਪਰ ਤੁਸੀਂ ਸਾਰੀ ਮੰਗਾਂ ਉਹਨਾਂ ਦੀਆਂ ਮੰਨ ਰਹੇ ਹੋ। ਆ ਹੁਣ ਤੁਹਾਡੇ ਸਾਹਮਣੇ ਮੀਟਿੰਗ ਤੋਂ, ਕੈਬਨਿਟ ਮੀਟਿੰਗ ਤੋਂ ਪਹਿਲਾਂ ਕੀ ਫੈਸਲਾ ਕੀਤਾ, ਬਜਟ ਤੋਂ ਪਹਿਲਾਂ ਦੇਤੀਆਂ ਉਹਨਾਂ ਨੂੰ ਹਦਾਇਤਾਂ।
ਜੀ ਜੀ
ਉਹ ਤਾਂ ਸਰਮਾਏਦਾਰ ਨੇ, ਉਹਨਾਂ ਦੀਆਂ ਯੂਨੀਅਨਾਂ ਵੀ ਹੈਗੀਆਂ, ਉਹ ਫੰਡ ਵੀ ਦਿੰਦੇ ਆ ਇਹਨਾਂ ਨੂੰ, ਉਹਨਾਂ ਦੀਆਂ ਮੰਗਾਂ ਮੰਨ ਲੈਂਦੇ ਨੇ। ਹਾਂ, ਮੈਂ ਕਹਿੰਦਾ ਇੱਕ ਗੱਲ ਇਹ ਹੈਗੀ ਆ, ਦੇਖੋ ਪੰਜਾਬ 'ਚ ਪਹਿਲਾਂ ਹਿੰਦੂ ਸਿੱਖਾਂ ਦਾ ਪਾੜਾ, ਹੁਣ ਕਿਸਾਨਾਂ ਤੇ ਗੈਰ ਕਿਸਾਨਾਂ ਦਾ ਪਾੜਾ ਪਾਉਣ ਨੂੰ ਕਿਸਾਨ ਵੀ ਓਨੇ ਉਤਸ਼ਾਹ 'ਚ ਨਹੀਂ, ਪਰ ਜਿਹੜੇ ਹਿਸਾਬ ਨਾਲ ਇਹਨੇ ਚੈਲੰਜ ਕੀਤਾ ਨਾ ਕਿਸਾਨਾਂ ਨੂੰ, ਇਹਦਾ ਨੁਕਸਾਨ ਬਹੁਤ ਹੋਊ।
ਜੀ,
ਇਹ ਪੰਜਾਬ ਆ ਜਿਹੜਾ ਦੂਜਿਆਂ ਨੂੰ ਹੁਣ ਤੱਕ ਤੁਸੀਂ ਕਹਿੰਦੇ ਸੀ ਨਾ, ਆਪਣੇ ਪ੍ਰੋਫੈਸਰ ਪੂਰਨ ਸਿੰਘ ਨੇ ਵੀ ਲਿਖਿਆ ਇਹ ਗੱਭਰੂ ਪੰਜਾਬ ਦੇ ਤੈਂ ਨਾ ਮੰਨਣ ਕਿਸੇ ਦੀ, ਖੜ ਜਾਂਦੇ ਨੇ ਡਾਂਗਾਂ ਉਲਾਰ ਕੇ, ਪਿਆਰ ਨਾਲ ਇਹ ਕਰਨ ਗੁਲਾਮੀ।
ਜੀ,
ਇਹਦੇ ਨਾਲ ਤਾਂ ਸਮਾਂ ਤੇ ਤੁੱਖਣਾ ਦਿੱਤੀ ਆ।
ਪਰ ਇਸ ਗੱਲ ਦਾ ਗਿਆਨ ਤੇ ਮੁੱਖ ਮੰਤਰੀ ਨੂੰ ਖੁਦ ਹੈ। ਅੱਜ ਉਹ ਕਹਿ ਵੀ ਰਹੇ ਸੀ, ਕਹਿੰਦੇ ਸ਼ਾਇਦ ਤੁਹਾਡੇ 'ਚ ਵੀ ਨਹੀਂ ਇੰਨਾ ਕੋਈ ਖੇਤ ਗਿਆ ਹੋਣਾ ਜਿੰਨਾ ਮੈਂ ਜਾਂਦਾ ਰਿਹਾ ਖੇਤ।
ਇਹ ਤਾਂ ਸਿਰੇ ਦਾ ਝੂਠਾ ਜੀ ਦੰਭੀ ਆ, ਮੈਂ ਜੈਨ ਡੋਰੀ ਖੋਲਦਾ ਰਿਹਾ, ਮੈਂ ਆਹ ਕਰਦਾ ਰਿਹਾ। ਇਹਦੇ ਪਿੰਡਾਂ ਵਾਲਿਆਂ ਤੋਂ ਪੁੱਛ ਲਓ ਕਿੰਨਾ ਕੁ ਪਿੰਡ ਕੰਮ ਕਰਦਾ ਰਿਹਾ, ਕੀ ਕਰਦਾ ਰਿਹਾ। ਇਹਦਾ ਉਹ ਜਦੋਂ ਨਾ ਫਾਸ਼ੀਵਾਦ ਉੱਭਰਿਆ ਜਰਮਨੀ 'ਚ, ਉਹਦਾ ਇੱਕ ਸਲਾਹਕਾਰ ਹੁੰਦਾ ਸੀ ਗੋਬਲ ਜੀ, ਉਹ ਕਹਿੰਦਾ ਸੀ ਇੱਕ ਝੂਠ ਨੂੰ 1000 ਵਾਰ ਬੋਲੋ ਤੁਸੀਂ, ਦੱਬ ਦੱਬ ਕੇ ਬੋਲੋ, ਆਪੀ ਕਹਿੰਦਾ ਲੋਕ ਸੱਚ ਮੰਨਣ ਲੱਗ ਜਾਣਗੇ।
ਜੀ,
ਇਹ ਹੁਣ ਪੰਜਾਬ 'ਚ ਪੁਲਿਸ ਰਾਜ ਵਾਲੇ ਪਾਸੇ ਗੱਲ ਵਧ ਰਹੀ ਆ। ਮਤਲਬ ਤੁਸੀਂ ਦੇਖੋ ਝੂਠੇ ਮੁਕਾਬਲੇ ਇੱਥੇ ਸ਼ੁਰੂ ਹੋ ਗਏ ਵੱਡੀ ਪੱਧਰ ਤੇ।
ਜੀ।
ਤੁਸੀਂ ਮੋਦੀ ਨੇ ਵੀ ਇਹੀ ਕਿਹਾ ਸੀ ਨਾ, ਅੰਦੋਲਨ ਮੁਕਤ ਸੜਕਾਂ ਹੋਣਗੀਆਂ, ਵਿਰੋਧੀ ਧਿਰ ਮੁਕਤ ਆ ਜਿਹੜਾ ਸੰਸਦ ਹੋਊਗੀ, ਸਵਾਲ ਮੁਕਤ ਮੀਡੀਆ ਹੋਊਗੀ, ਸਿਆਸਤ ਕਾਂਗਰਸ ਮੁਕਤ ਭਾਰਤ ਹੋਊਗਾ। ਇਹ ਹੁਣ ਤਹਿਸੀਲਦਾਰ ਆ, ਲੋਕ ਤਾਂ ਅੱਕੇ ਪਏ ਨੇ, ਅਸਲੀ ਮੁੱਦੇ ਨੇ ਵੀ ਰਜਿਸਟਰੀਆਂ ਕਿਉਂ ਨਹੀਂ ਸਾਡੀਆਂ ਹੋ ਰਹੀਆਂ ਰਿਸ਼ਵਤਖੋਰੀ ਕਿੰਨੀ ਚੱਲ ਰਹੀ ਆ, ਡੀਸੀ ਰੇਟ ਕੀ ਹੋਏ ਨੇ, ਜ਼ਮੀਨ 50 ਲੱਖ ਏਕੜ ਪੰਜਾਬ ਦੀ ਭਾਰਤਮਾਲਾ ਪ੍ਰੋਜੈਕਟ ਚੋਂ ਕਹਿਰ ਕੀਤੀ ਆ।
ਜੀ,
ਹਰ ਥਾਂ ਤੇ ਰੌਲਾ ਪੈ ਰਿਹਾ ਵੀ ਜ਼ਮੀਨ ਦਾ ਰੇਟ ਕੀ ਆ, ਕਿਤੇ ਕੁਛ, ਕਿਤੇ ਕੁਛ, ਕਿਤੇ ਕੁਛ।
ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਲੋਕਾਂ ਦੀ ਰਜਿਸਟਰੀਆਂ ਵਾਲੇ ਮਾਮਲੇ 'ਚ ਵੀ, ਉਹਦੇ ਵਿੱਚ ਵੀ ਉਹਨਾਂ ਨੇ ਅੱਜ ਜਿਹੜੀਆਂ ਗੱਲਾਂ ਬੜੀਆਂ ਖੁੱਲ੍ਹ ਕੇ ਕੀਤੀਆਂ, ਉਹ ਤੇ ਆਰਡਰ ਐਡਾ ਵੱਡਾ ਕੱਢ ਦਿੱਤਾ, ਕਹਿੰਦੇ ਕਿ ਇਹ ਜਿਹੜੇ ਸਮੂਹਿਕ ਛੁੱਟੀ ਤੇ ਤੁਰੇ ਫਿਰਦੇ ਆ, ਇਹ ਤੁਰੇ ਰਹਿਣ, ਇਹਨਾਂ ਨੂੰ ਫਿਰ ਕਿਵੇਂ ਜੁਆਇਨ ਕਰਾਉਣਾ ਹੈ, ਕਿੱਥੇ ਕਰਾਉਣਾ ਹੈ, ਕਿਉਂ ਕਰਾਉਣਾ ਹੈ, ਕਰਾਉਣਾ ਵੀ ਹੈ ਕਿ ਨਹੀਂ ਕਰਾਉਣਾ, ਇਹ ਹੁਣ ਲੋਕ ਫੈਸਲਾ ਕਰਨਗੇ। ਹੁਣ ਉਹਨਾਂ ਦੇ ਮਤਲਬ ਉਹਨਾਂ ਨੂੰ ਇੱਕ ਘੁਰਕੀ ਦਿੱਤੀ ਗਈ ਬਹੁਤ ਵੱਡੀ।
ਤੁਸੀਂ ਦੇਖੋ ਜਿਹੜੀ ਪਾਰਟੀ ਜੰਮੀ ਅੰਦੋਲਨ ਚੋਂ ਆ ਅੰਦੋਲਨ ਭ੍ਰਿਸ਼ਟਾਚਾਰ ਵਿਰੁੱਧ, ਤੇ ਚਲੋ ਹੋਰ ਗੱਲਾਂ ਵੀ ਸੀ ਵੀ ਫਿਰ ਲੋਕਪਾਲ ਬਣਾਵਾਂਗੇ ਜੀ ਅਸੀਂ, ਕੋਈ ਸਹੂਲਤ ਨਹੀਂ ਲਵਾਂਗੇ, ਲਾਲ ਬੱਤੀ ਵਾਲੀ ਗੱਡੀ ਨਹੀਂ ਲਵਾਂਗੇ, ਸਿਕਿਉਰਿਟੀ ਲੋਕਾਂ ਲਈ ਹੁੰਦੀ ਆ, ਇੱਕ ਕਮਰੇ ਦਾ ਉਹ ਹੋਣਾ ਚਾਹੀਦਾ, ਮਤਲਬ ਕਿੰਨੀਆਂ ਗੱਲਾਂ ਕੀਤੀਆਂ ਸੀ।
ਜੀ,
ਸਵਰਾਜ, ਲੋਕਾਂ ਦੀ ਫੈਸਲਿਆਂ ਦੇ ਵਿੱਚ ਭਾਗੀਦਾਰੀ ਹੋਣੀ ਚਾਹੀਦੀ ਆ। ਹੁਣ ਹਰਕੇ ਇਹਦਾ ਕਹਿੰਦਾ ਸੀ ਪੰਜਾਬ ਦੇ ਵਿੱਚ ਨਾ ਧਰਨਾ ਦਿਸੂ ਤੁਹਾਨੂੰ ਕੇਜਰੀਵਾਲ, ਨਾ ਕੋਈ ਟੈਂਕੀ ਤੇ ਚੜਿਆ ਦਿਸੂ। ਜਦੋਂ ਤੁਸੀਂ ਥੁੱਕੀ ਬੜੇ ਪਕਾਉਣੇ ਨੇ, ਪੁਰਾਣੀ ਪੈਨਸ਼ਨ ਬਹਾਲੀ ਦੇ ਕਰੋੜਾਂ ਦੇ ਇਸ਼ਤਿਹਾਰ ਦਿੱਤੇ, ਦੱਸੋ ਕਿੱਥੇ ਆ ਜੀ ਉਹ? ਮੁਲਾਜ਼ਮਾਂ ਦੀਆਂ ਮੰਗਾਂ ਕਹਿੰਦਾ ਸੀ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ, ਦੱਸੋ ਕਿਸਾਨਾਂ ਨੂੰ ਦਿੱਤਾ ਕੀ ਆ ਹੁਣ?
ਮਤਲਬ ਤੁਸੀਂ ਕਿਹੜਾ ਵਰਗ ਸੰਤੁਸ਼ਟ ਹੈ ਇਹਨਾਂ ਦੀਆਂ ਗੱਲਾਂ ਤੋਂ? ਉਸ ਪੱਖੋਂ ਤਾਂ ਕੋਈ ਵੀ ਸੰਤੁਸ਼ਟ ਨਹੀਂ। ਹਾਂ, ਜਿਹੜਾ ਟੈਕਸ ਚੋਰੀ ਕਰਦੇ ਨੇ ਵਿੱਚੋਂ ਇਹ ਵੀ ਹਿੱਸਾ ਲੈਂਦੇ ਨੇ। ਹੁਣ ਤੁਸੀਂ ਇਹਨਾਂ ਦੇ ਕਿੰਨੇ ਐਮਐਲਏ ਨੇ ਜਿਹੜੇ ਫਸਦੇ ਨੇ? ਇਹ ਮਤਲਬ ਜਵਾਨਬੰਦੀ ਕਰਾਉਣ ਦੇ ਰਾਹ ਜਿਹੜੇ ਪਏ ਹੋਏ ਨੇ ਨਾ ਜੀ, ਇਹ ਬੜਾ ਖਤਰਨਾਕ ਰੁਝਾਨ ਆ। ਤੁਸੀਂ ਇਹ ਦੇਖੋ, ਮਤਲਬ ਮੇਰੇ ਤੇ ਕੇਸ ਬਣਾਇਆ ਇਹਨਾਂ ਨੇ, ਤੇ ਆ ਮੁੜ ਕੇ ਆ ਦੂਜੇ ਮੁੰਡਾ ਬਠਿੰਡੇ ਵਾਲਾ ਮਨਿੰਦਰਜੀਤ ਤੇ ਕੇਸ ਬਣਾਇਆ। ਇਹ ਜ਼ਬਾਨਬੰਦੀ ਸੀ ਨਾ। ਪਰ ਚੰਗੀ ਗੱਲ ਇਹ ਹੋਈ, ਲੋਕ ਪੰਜਾਬ ਦੇ ਇਹ ਸਮਝ ਗਏ ਬਈ ਵਿਚਾਰਾਂ ਦੀ ਆਜ਼ਾਦੀ, ਮਨੁੱਖੀ ਹੱਕਾਂ ਦੀ ਆਜ਼ਾਦੀ, ਉਹ ਕਿੰਨਾ ਮਤਭੇਦ ਹੋਣ ਉਹ ਤੇ ਉਹ ਇਕੱਠੇ ਨੇ। ਹੁਣ ਵੀ ਬਾਈ ਜੀ ਜੇ ਕਿਸਾਨ ਜਥੇਬੰਦੀਆਂ ਨੂੰ ਇਹਨਾਂ ਨੇ ਕੁਚਲਤਾ ਮੰਨ ਲਓ ਆਪਾਂ, ਤੇ ਫਿਰ ਬਾਈ ਜੀ 500 ਅਧਿਆਪਕ ਨੇ, 4000 ਕੰਪਿਊਟਰ ਵਾਲੇ ਨੇ, ਹਾਂਜੀ 6000 ETT ਵਾਲੇ ਨੇ, ਫਿਰ ਉਹਨਾਂ ਨੂੰ ਇਹ ਕੀ ਦਵਾਲ ਲਈ? ਇਸ ਕਰਕੇ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਜਿਹੜੇ ਆਪਾਂ ਗੱਲ ਕਹਿੰਦੇ ਆ ਨਾ, ਹੁਣ ਇਹ ਨੰਗੇ ਚਿੱਟੇ ਰੂਪ ਚ ਆ ਗਿਆ ਵੀ ਇਸ ਧਰਤ ਤੇ ਕੋਈ ਫੁੱਲ ਨਾ ਖਿੜੇ, ਜਿਹੜਾ ਖਿੜੇ ਸਤੌਜ ਵਾਲੇ ਦੀ ਕਣਸ ਦੀ ਸਜਾਵਟ ਬਣੇ। ਇੱਥੇ ਕੋਈ ਬੋਲ ਨਾ ਉੱਠੇ, ਜੇ ਕੋਈ ਬੋਲੇ ਤਾਂ ਉਹ ਭਗਵੰਤ ਮਾਨ ਦੀ ਹਾਮੀ ਭਰੇ। ਸੋ ਇਹ ਬੜਾ ਖਤਰਨਾਕ ਰੁਝਾਨ ਆ, ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ, ਝੂਠੇ ਮੁਕਾਬਲੇ ਸ਼ੁਰੂ ਕਰਤੇ।
ਪਰ ਇਸ ਵਰਤਾਰੇ ਦਾ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ, ਲੋਕ ਹੋਰ ਵੀ ਬੜੇ ਪੜ੍ਹੇ ਲਿਖੇ ਸਿਆਣੇ ਲੋਕ ਨੇ ਜਿਹੜੇ ਐਨਾਲਿਸਿਸ ਕਰਦੇ ਰਹਿੰਦੇ ਆ, ਵਿਚਾਰ ਵਟਾਂਦਰਾ ਹੁੰਦਾ ਹੈ, ਔਰ ਸਰਕਾਰ ਦੇ ਵਿੱਚ ਵੀ ਥਿੰਕ ਟੈਂਕ ਹੁੰਦੇ ਨੇ, ਕਿ ਉਹ ਅਣਜਾਣ ਥੋੜ੍ਹੀ ਹੋਣਗੇ, ਉਹਨਾਂ ਨੂੰ ਨਹੀਂ ਪਤਾ ਕਿ ਸਾਡਾ ਪੋਲੀਟੀਕਲ ਨੁਕਸਾਨ ਹੋ ਸਕਦਾ ਹੈ ਇਹਨਾਂ ਗੱਲਾਂ ਦੇ ਨਾਲ?
ਨਹੀਂ, ਅਸਲ 'ਚ ਨਾ ਉਹ ਜਦੋਂ ਕਹਿੰਦੇ ਆ ਨਾ, ਇਹੀ ਕਹਿੰਦਾ ਹੁੰਦਾ ਸੀ ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ, ਜਦੋਂ ਮੱਤ ਮਾਰਦਾ ਫਿਰ ਆਈਆਂ ਨਾ ਜੀ ਕੋਈ ਕੇਜਰੀਵਾਲ ਖਿਲਾਫ ਬੋਲ ਕੇ ਦਿਖਾਵੇ, ਕੋਈ ਮਾੜਾ ਜਿਹਾ ਮਤਭੇਦ ਜ਼ਾਹਰ ਕਰੇ, ਉਹ ਜਿਹੜੇ ਬੰਦੇ ਨੂੰ ਤੁਸੀਂ ਮਤਲਬ ਜਿਹਨੂੰ ਕਦੇ ਗਾਜੇ ਬਾਜਿਆਂ ਦੇ ਨਾਲ ਲੈ ਕੇ ਆਏ ਸੀ ਵੀ ਜਾਂਚ ਕੀਤੀ ਆ ਕੰਵਰ ਵਿਜੇ ਪ੍ਰਤਾਪ, ਉਹਦੇ ਨਾਲ ਕੀ ਕੀਤੀ ਆ ਸੁਖਪਾਲ ਖਹਿਰੇ ਨਾਲ ਕੀ ਕੀਤੀ ਆ ਇਹਨਾਂ ਨੇ?
ਜੀ, ਜੀ?
ਆ ਦੇਵਮਾਨ ਨਾਭੇ ਵਾਲੇ ਨੇ ਮਾੜਾ ਜਿਹਾ ਕਿਹਾ ਸੀ ਵੀ ਦਲਿਤ ਡਿਪਟੀ ਸੀਐਮ ਬਣਾਉਣਾ ਸੀ ਉਹਨਾਂ ਕਹੇ ਤੂੰ ਵੀ ਬਣ ਸਕਦਾ, ਕਹਿੰਦਾ ਮੈਂ ਕਿਉਂ ਨਹੀਂ ਬਣ ਸਕਦਾ?
ਜੀ,
ਜਦੋਂ ਹਲਕੇ 'ਚ ਵੜਿਆ ਕੋਈ ਅਫਸਰ ਝਾਕੀ ਨਾ ਉਹਦੇ ਵੱਲ, ਨਾ ਕੋਈ ਉਹਦਾ ਫੋਨ ਚੁੱਕੇ, ਨਾ ਪਾਰਟੀ ਦੇ ਅੰਦਰ ਜਮਹੂਰੀਅਤ ਆ, ਨਾ ਪਾਰਟੀ ਦੇ ਜਿਹੜੀ ਸਰਕਾਰ ਦੀ ਜੀ 4-4 ਮਹੀਨੇ ਕੈਬਨਿਟ ਮੀਟਿੰਗ ਨਹੀਂ ਹੁੰਦੀ, ਮੈਨੂੰ ਇਹ ਦੱਸੋ ਪੰਜਾਬ ਦੇ ਮਸਲੇ ਕਿਵੇਂ ਹੱਲ ਹੋਣਗੇ?
ਪਰ ਹੁਣ ਤੇ 19 ਦਿਨਾਂ ਦੇ ਵਿੱਚ 3 ਕੈਬਨਿਟ ਮੀਟਿੰਗਾਂ ਹੋ ਗਈਆਂ।
ਚਲੋ ਚੰਗੀ ਗੱਲ ਆ, ਮਸਲੇ ਜਿਹੜੇ ਹੱਲ ਕੀਤੇ ਨੇ, ਕਿਉਂਕਿ ਬਜਟ ਸੈਸ਼ਨ ਆ ਰਿਹਾ, ਮਜਬੂਰੀ ਵੀ ਆ, ਕਾਗਜ਼ਾਂ ਦਾ ਢਿੱਡ ਵੀ ਭਰਨਾ ਨਾ ਹਾਂ, ਸਭ ਮੀਟਿੰਗਾਂ ਰੈਗੂਲਰ ਹੋਣੀ ਚਾਹੀਦੀਆਂ ਨੇ।
ਜੀ।
ਪਾਰਟੀ ਦੀਆਂ ਕਿਹੜੀਆਂ ਮੀਟਿੰਗਾਂ ਹੋ ਰਹੀਆਂ?
ਅਖੀਰ 'ਚ ਤੁਹਾਡੇ ਜੇ ਅਖੀਰ ਤੋਂ ਤੁਹਾਡੇ ਤੋਂ ਟਿੱਪਣੀ ਲੈਣਾ ਚਾਹੁੰਦੇ ਆ, ਜਿਵੇਂ ਕਿਸਾਨਾਂ ਨੇ ਵੀ ਚੈਲੰਜ ਕਬੂਲ ਕਰ ਲਿਆ, ਕਹਿੰਦੇ ਫਿਰ ਆ ਕੇ ਦਿਖਾਵਾਂਗੇ, ਉਧਰੋਂ ਮੁੱਖ ਮੰਤਰੀ ਕਹਿੰਦੇ ਕਿ ਨਰਮੀ ਹੁਣ ਚੱਲਣੀ ਨਹੀਂ, ਬਹੁਤ ਹੋ ਗਿਆ। ਤਾਂ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਜਦੋਂ ਦਿੱਲੀ ਚੰਡੀਗੜ੍ਹ ਨੂੰ ਕੂਚ ਕਰਨਗੇ ਕਿਸਾਨ, ਤੁਹਾਨੂੰ ਕੀ ਲੱਗਦਾ ਹੈ ਅਸਾਰ ਕੀ ਕੀ ਬਣ ਸਕਦੇ ਨੇ? ਜੇਕਰ ਕਿਸਾਨ ਪੱਕਾ ਮੋਰਚਾ ਚੰਡੀਗੜ੍ਹ ਇੱਧਰ ਲਾ ਲੈਂਦੇ ਨੇ, ਉਧਰੋਂ ਉਧਰ ਬਾਰਡਰਾਂ ਤੇ ਲੱਗਿਆ, ਇਹਦੇ ਨਾਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੋਲੀਟੀਕਲ ਸਿਨੈਰੀਓ ਵੀ ਬਦਲ ਸਕਦਾ ਹੈ।
ਨਹੀਂ, ਦੇਖੋ ਹਾਲਾਤ ਕੀ ਰੁਖ ਲੈਣਗੇ, ਪਰ ਇੱਕ ਗੱਲ ਪੱਲੇ ਬੰਨ ਲੈਣ ਕਿਸਾਨ ਜਿਵੇਂ ਪਹਿਲਾਂ ਵੀ ਉਹ ਅੰਦੋਲਨ ਸਫਲ ਕਿਉਂ ਹੋਇਆ ਸੀ, ਇਹ ਕਹਿ ਕੇ ਤੁਰੇ ਸੀ ਵੀ ਜਿੱਥੇ ਰੋਕਣਗੇ ਉੱਥੇ ਰੁਕ ਜਾਂਗੇ, ਅਸੀਂ ਟਕਰਾਅ 'ਚ ਨਹੀਂ ਪੈਣਾ।
ਜੀ,
ਜਿੱਥੇ ਵੀ ਇਹਨਾਂ ਨੂੰ ਪੁਲਿਸ ਰੋਕਦੀ ਆ, ਰੋਕ ਲੈਣ ਦਿਓ, ਟਕਰਾਅ 'ਚ ਨਹੀਂ ਪੈਣਾ ਚਾਹੀਦਾ। ਮੇਰਾ ਤਾਂ ਇੱਕੋ ਇੱਕ ਨੁਕਤਾ ਬਾਕੀ ਦੇਖੋ, ਇਹ ਮੀਟਿੰਗਾਂ ਇਹਨਾਂ ਦੀਆਂ ਇਕੱਠੇ ਹੋਣ ਲਈ ਚੱਲੇ ਰਹੀਆਂ ਨੇ ਸ਼ੰਭੂ ਮੋਰਚੇ, ਖਨੌਰੀ ਮੋਰਚੇ ਦੀ ਫੂਕ ਨਿਕਲ ਗਈ, ਉਹ ਜਾਲ 'ਚ ਫਸ ਗਿਆ ਦਿੱਲੀ ਦੇ।
ਜੀ। ਜੀ।
ਚੰਡੀਗੜ੍ਹ ਤੇ ਮੀਟਿੰਗਾਂ ਹੁੰਦੀਆਂ ਨੇ, ਜਿਹੜੇ ਕਹਿੰਦੇ ਸੀ ਦਿੱਲੀ ਮਰਨ ਵਰਤ ਦਾ ਮਜ਼ਾਕ ਉੱਡ ਗਿਆ, 100 ਦਿਨ ਟੱਪ ਗਿਆ। ਮਰਜੀਵੜਿਆਂ ਦਾ ਮਜ਼ਾਕ ਉੱਡ ਗਿਆ, ਜਿਹੜੇ ਕਦੇ ਕਦੇ ਕਹਿੰਦੇ 25 ਨੂੰ ਕੂਚ ਕਰਾਂਗੇ, 22 ਨੂੰ ਕੂਚ ਕਰਾਂਗੇ। ਸੋ ਇਸ ਕਰਕੇ ਸੰਦੀਪ ਜੀ, ਗੱਲ ਪੱਲੇ ਬੰਨ ਲੋ, ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ। ਇਕੱਠੇ ਹੋਏ ਬਿਨਾ, ਇੱਕ ਤਾਂ ਕਿਸਾਨ ਜਥੇਬੰਦੀਆਂ ਇਕੱਠੇ ਹੋਣ, ਬਾਕੀ ਸਾਰੀਆਂ ਇਕੱਠੀਆਂ ਹੋਣ, ਇੱਕ ਦੂਜੇ ਦੀ ਇਹੋ ਜਿਹੇ ਮੌਕੇ ਸਾਥ ਦੇਣ, ਜਿਹੜਾ ਪੰਜਾਬ 'ਚ ਮਾਹੌਲ ਬਣਿਆ ਹੋਇਆ। ਪੁਲਿਸ ਸਟੇਟ ਹਰਗਿਜ਼ ਨਹੀਂ ਇਹਨੂੰ ਬਣਨ ਦੇਣਾ ਚਾਹੀਦਾ, ਜਿਹੜੀ ਬਣਾਉਣ ਲਈ ਦਿੱਲੀ ਤੇ ਇਹ ਆਪਣਾ ਛਲੇਡਾ ਪਾਰਟੀ ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ ਚੱਲ ਰਹੇ ਨੇ।
ਜੀ, ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ ਜੀ।